ਸਰ, ਕੀ ਕਹਿਣਾ ਚਾਹੋਗੇ, ਅੱਜ ਪਿੰਡ ਟੱਲੇਵਾਲ ਦੀ ਲਾਇਬ੍ਰੇਰੀ ਦੇ ਵਿੱਚ ਜਿਹੜੀ ਨੰਬਰਦਾਰਾਂ ਦੀ ਚੋਣ ਕੀਤੀ ਜਾ ਰਹੀ ਆ, ਕੀ ਕਹਿਣਾ ਚਾਹੋਗੇ ਇਹਦੇ ਲਈ ਜੀ?
ਅੱਜ ਇਹ ਜਿਹੜੀ ਚੋਣ ਹੈ, ਸਰਦਾਰ ਹਰਦਰਸ਼ਨ ਸਿੰਘ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਬਰਨਾਲੇ ਦੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਵਿੱਚ ਹੋਈ। ਉਹਦੇ ਵਿਸ਼ੇਸ਼ ਤੌਰ ਤੇ ਸਰਦਾਰ ਸਰਜੀਤ ਸਿੰਘ ਨੰਨੇੜਾ ਕਾਰਜਕਾਰਨੀ ਪ੍ਰਧਾਨ ਉਹ ਪਹੁੰਚੇ, ਸਰਦਾਰ ਬਲਵਿੰਦਰ ਸਿੰਘ ਜੀ ਸਾਡੇ ਸੂਬਾ ਮੀਤ ਪ੍ਰਧਾਨ ਨੇ, ਉਹ ਵੀ ਪਹੁੰਚੇ ਨੇ। ਦਾਸ ਪੰਜਾਬ ਦਾ ਚੀਫ ਪੈਟਰਨਰ ਹੈ। ਇੱਥੇ ਜਿਹੜਾ 9/9/2025 ਨੂੰ ਪਹਿਲੋਂ ਮੀਟਿੰਗ ਹੋਈ ਸੀ, ਉਹਦੇ 'ਚ ਫੈਸਲਾ ਲਿਆ ਗਿਆ ਸੀ ਵੀ ਅੱਜ 20/9/2025 ਨੂੰ ਇੱਥੇ ਜਿਹੜੀ ਪੰਜਾਬ ਜਿਹੜੀ ਭਦੌੜ ਦੀ ਉਹ ਚੋਣ ਹੋਏਗੀ ਤਹਿਸੀਲ ਪ੍ਰਧਾਨ ਦੀ। ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਸਾਰੇ ਇਕੱਠੇ ਹੋਏ ਸੀ। ਸੋ ਇਹ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਨੰਬਰਦਾਰਾਂ ਨੂੰ, ਕਈ ਚਰਚਾ ਕੀਤੀਆਂ ਗਈਆਂ, ਕਈਆਂ ਦੇ ਵਿੱਚ ਸੁਝਾਅ ਵੀ ਲਏ ਗਏ। ਉਸ ਦੇ ਉੱਤੇ ਸਾਡੀ ਜਿਹੜੀ ਟੀਮ ਅੱਜ ਆਈ ਸੀ ਵਿਸ਼ੇਸ਼ ਤੌਰ ਤੇ, ਔਰ ਉਹਦਾ ਜਿਹੜਾ ਸੰਗਿਆਨ ਹੈ ਉੱਥੇ ਕਰਕੇ ਵੀ ਜਾਵਾਂਗੇ ਅਸੀਂ।
ਤੇ ਸਰ, ਜਿਵੇਂ ਤੁਹਾਨੂੰ ਲੱਗਦਾ ਕਿ ਜਿਵੇਂ ਨੰਬਰਦਾਰਾਂ ਦੇ ਆਉਣ ਵਾਲੇ ਕੰਮ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਜੀ, ਹੈ ਨਾ?
ਹਾਂਜੀ, ਹਾਂਜੀ।
ਤਾਂ ਉਹਨਾਂ ਨੂੰ ਵੀ ਅੱਜ ਧਿਆਨ 'ਚ ਰੱਖਦੇ ਹੋਏ ਕਿਹੜੇ ਕਿਹੜੇ ਗੱਲਾਂ ਨੂੰ ਤੁਸੀਂ ਧਿਆਨ 'ਚ ਰੱਖਿਆ ਜੀ?
ਅਸੀਂ ਲਗਾਤਾਰ, ਸਾਨੂੰ ਜਦੋਂ ਵੀ ਭਗਵੰਤ ਮਾਨ ਸਰਕਾਰ ਬਣੀ ਹੈ, ਉਹਨਾਂ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ, ਸਾਡੀਆਂ ਜਿਹੜੀਆਂ ਤਿੰਨ ਮੇਨ ਮੰਗਾਂ ਸੀ, ਦੋ ਮੇਨ ਮੰਗਾਂ ਸਨ ਜਿਹੜੀਆਂ, ਉਹ ਉਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਪਾਈਆਂ ਸਨ। ਉਹਦੇ ਵਿੱਚ 3000 ਰੁਪਈਆ ਤੇ ਪਿਤਾ ਪੁਰਖੀ ਜਿਹੜੀ, ਉਹ ਆਂਹਦੇ ਵੀ ਜਿਹੜਾ ਆਉਂਦਿਆਂ ਹੀ ਜਿਹੜਾ ਹਰਾ ਪੈਨ ਹੈ, ਜੇ ਮਾਨ ਸਰਕਾਰ ਆ ਜਾਏਗੀ ਤਾਂ ਉਹ ਜਿਹੜਾ ਹਰਾ ਪੈਨ ਹੈ ਤੁਹਾਡੀ ਜਿਹੜੀ ਇਹ ਪਿਤਾ ਪੁਰਖੀ ਤੇ ਤਾਂ ਇਹਦੇ ਤੇ ਲੱਗਦੇ ਕੁਝ ਨਹੀਂ ਸਾਡਾ, ਇਹ ਉਹਦੇ ਤੇ ਚੱਲ ਜਾਏਗਾ। ਤੇ ਜਿਹੜਾ 3000 ਰੁਪਈਆ ਹੈ, ਇਹ ਜਦੋਂ ਵੀ ਸਾਡੀ ਪਹਿਲੀ ਮੀਟਿੰਗ ਹੋਏਗੀ, ਉਹਦੇ ਵਿੱਚ ਤੁਹਾਡਾ 3000 ਰੁਪਈਆ ਕਰ ਦਿੱਤਾ ਜਾਏਗਾ। ਸੋ ਲਗਾਤਾਰ ਭਗਵੰਤ ਸਿੰਘ ਮਾਨ ਨਾਲ ਸਾਡੀਆਂ ਮੀਟਿੰਗਾਂ ਹੋ ਰਹੀਆਂ, ਮੰਤਰੀਆਂ ਦੇ ਨਾਲ ਮੀਟਿੰਗਾਂ ਹੋ ਰਹੀਆਂ, ਪਰ ਜਿੰਨਾ ਇਹ ਸਰਕਾਰ ਨੇ ਮਤਲਬ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਹੋਰ ਕਿਸੇ ਸਰਕਾਰ ਨੇ ਕੀਤੀ। ਅਸੀਂ ਇਹ ਤਹੱਈਆ ਵੀ ਕਰ ਲਿਆ, ਹੁਣ ਜਿਹੜੀ ਜਿਮਨੀ ਚੋਣ ਆਏਗੀ ਪੱਟੀ ਦੇ ਵਿੱਚ, ਉੱਥੇ ਜਿਹੜਾ ਬਹੁਤ ਵੱਡਾ ਸੰਘਰਸ਼ ਕਰਕੇ ਇਹ ਸਰਕਾਰ ਦੇ ਜਿਹੜਾ ਖਿਲਾਫ ਜਿਹੜਾ ਸੰਘਰਸ਼ ਵਿੱਢਿਆ ਜਾਏਗਾ, ਔਰ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਇਹਨੂੰ ਪੂਰੇ ਪੰਜਾਬ ਦੇ ਵਿੱਚ ਅਸੀਂ ਹੋਰ ਤਿੱਖਾ ਕਰਾਂਗੇ।
ਠੀਕ ਹੈ ਸਰ, ਤੁਹਾਡੇ ਮਤਲਬ ਮੇਨ ਮੰਗਾਂ ਮੰਨੀਆਂ ਕੀ ਗਈਆਂ ਨੇ ਜੀ? ਕੀ ਮੰਗਾਂ ਨੇ ਤੁਹਾਡੀਆਂ ਜੀ?
ਸਾਡੀਆਂ ਮੰਗਾਂ ਜਿਹੜੀਆਂ ਉਹ ਪਹਿਲੀਆਂ ਸਰਕਾਰਾਂ ਨੇ ਮੰਨੀਆਂ ਸੀ, ਇਹਨਾਂ ਨੇ ਸਾਡੀ ਇੱਕ ਵੀ ਮੰਗ ਨਹੀਂ ਮੰਨੀ। ਜਿੰਨੀਆਂ ਵੀ ਸਾਡੀਆਂ ਮੰਗਾਂ ਸੀ ਸਾਰੀਆਂ ਉਸੇ ਦੇ ਉਸੇ ਪਈਆਂ। 4 ਸਾਲ ਦੇ ਲਾਗੇ ਹੋ ਚੱਲੇ ਨੇ ਤੇ ਭਗਵੰਤ ਮਾਨ ਸਰਕਾਰ ਨੇ ਲਾਰਿਆਂ ਤੋਂ ਬਗੈਰ ਸਾਡੀ ਇਹ ਸਰਕਾਰ ਨੇ ਕੁਛ ਨਹੀਂ ਨੰਬਰਦਾਰਾਂ ਨੂੰ ਦਿੱਤਾ। ਸੋ ਨੰਬਰਦਾਰ ਪੰਜਾਬ ਨੰਬਰਦਾਰ ਭਾਈਚਾਰਾ 643 ਵਿੱਚ ਬਹੁਤ ਵੱਡਾ ਰੋਸ ਪਾਇਆ ਜਾਂਦਾ।
ਜਿਹੜੀ ਇਹ ਤੁਹਾਡੀ ਮੀਟਿੰਗ ਹੈ, ਇਕੱਲੇ ਭਦੌੜ ਹਲਕੇ ਦੀ ਹੈ ਜਾਂ ਅਲੱਗ-ਅਲੱਗ ਸਟੇਟ ਆਏ ਨੇ ਜੀ?
ਨਹੀਂ, ਇਹ ਸਾਡੀ ਭਦੌੜ ਹਲਕੇ ਦੀ ਹੈ, ਵਿਸ਼ੇਸ਼ ਤੌਰ ਤੇ ਸਰਦਾਰ ਹਰਦਰਸ਼ਨ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਹੇਠ ਤੇ ਸਰਦਾਰ ਸਰਜੀਤ ਸਿੰਘ ਜੀ ਨੰਨੇੜਾ ਤੇ ਬਲਵਿੰਦਰ ਸਿੰਘ ਜੀ ਜਿਹੜੇ ਸਾਡੇ ਮੀਤ ਪ੍ਰਧਾਨ ਨੇ ਪੰਜਾਬ ਦੇ, ਇਹਨਾਂ ਦੀ ਰਹਿਨੁਮਾਈ ਦੇ ਹੇਠ ਹੋ ਰਹੀ ਹੈ। ਬਾਕੀ ਜਿਹੜੀ ਤਹਿਸੀਲਾਂ ਦੇ ਪ੍ਰਧਾਨ ਇੱਥੇ ਪਹੁੰਚੇ ਨੇ।